ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਗੁਰਦਿੱਤ ਦੇ ਘਰੇ ਵੀਡੀਓ ਬਣਾ ਰਹੇ ਆ। ਬਹੁਤ ਸੋਹਣੀਆਂ ਗੁਰਦਿੱਤ ਦੀਆਂ ਪੰਜ ਛੇ ਵਹਿੜਾਂ ਸੇਲ ਹੈ। ਇੱਕ ਬਹੁਤ ਚੰਗੀ ਤਾਜੀ ਸੂਈ ਸਵਾਈ ਆ, ਬੱਚਾ ਮਗਰ ਬਾਹਲੀ ਚੰਗੀ ਵੱਛੀ ਆ, ਵੱਛੀ ਨੂੰ ਜਨਮ ਦਿੱਤਾ, ਪਿੰਕ ਨੋਜ਼ ਵਾਲੀ ਆ। ਇਹ ਤਾਜੀ ਸੂਈ ਸਵਾਈ ਆ ਤੇ ਚਾਰ ਵਹਿੜਾਂ ਇੱਧਰ ਖੜੀਆਂ। ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਵੀਰ ਤੋਂ ਲੈ ਦੇਣਾ। ਤਿੰਨ ਬਦਾਮੀ ਰੰਗ ਦੀਆਂ ਵਹਿੜਾਂ, ਇੱਕ ਉਧਰ ਪਰੇ ਗੁੱਠ 'ਚ ਬੈਠੀ ਹੈ ਜਿਹੜੀ, ਉਹ ਵੀ ਸੂਈ ਸਵਾਈ ਆ, ਬੱਚਾ ਉਹਦਾ ਮੂਹਰੇ ਆ। ਗੱਲਾਂ ਬਾਤਾਂ ਕਰ ਲੈਣੇ, ਜੈ ਜੇ ਭਾ ਆਉਣਗੇ। ਵਹਿੜਾਂ ਫੁੱਲ ਚੰਗੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੇਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੈ।
ਫੋਨ ਨੰਬਰ ਦੱਸ ਦੇ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਕਿਹੜੇ ਪਾਸੋਂ ਲੱਗੀ?
ਆ ਬਦਾਮੀ ਵਹਿੜਾਂ ਤੋਂ ਲੱਗ ਜਾਂਦੇ, ਵੱਡੀਆਂ ਬਾਅਦ ਚ ਵਿਖਾ ਦਿੰਦੇ ਆ।
ਚੱਲ ਪਾ ਫਿਰ। ਕਿੰਨਵਾਂ ਸੂਆ, ਕਿੰਨਾ ਕੁ ਦੁੱਧ ਦੇ ਦੂ?
ਇਹ ਬਾਈ ਦੂਜਾ ਸੂਆ ਰੀਜਨਲ, ਇਹ ਐ ਨਹੀਂ ਕਿਸੇ ਵੀ ਓਪੜ ਥਾਂ ਤੋਂ ਆਈ ਵੀ ਆ, ਮੈਂ ਵੱਡੇ ਪਿੰਡ ਚੜੇਕ ਤੋਂ ਗਾਂ ਲਈ ਵੀ ਇਹ, ਠੀਕ ਆ।
ਹਾਂ ਹਾਂ, ਕਿੰਨਾ ਕੁ ਦੁੱਧ ਦੇ ਦਿੰਦੀ ਆ?
ਦੁੱਧ ਬਾਈ ਉੱਨੀ ਲੀਟਰ ਦਿੱਤਾ ਇਹਨੇ ਬਣੂ ਨੇ, ਸਮਾਂ ਸੱਤ ਦਿਨ ਪਏ ਆ।
ਸਮਾਂ ਹਫਤੇ ਦੀ ਕੱਚੀ ਆ, ਚੜੈਕ ਪਿੰਡੋਂ ਹੀ ਲਈ ਬਾਈ ਕਹਿੰਦਾ ਆਪ ਦਿਓ। ਉੱਨੀ ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਹਫਤੇ ਦੀ ਕੱਚੀ ਆ, ਸੀਲ ਇੰਨੀ ਆ ਕਿ ਭਾਵੇਂ ਜਵਾਕ ਝੂਟੀ ਜਾਣ, ਲੱਤ ਵੀ ਨਹੀਂ ਚੱਕਦੀ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ।
ਸੀਲ ਇੰਨੀ ਆ,
ਕੱਲੀ ਕੱਚੀ ਕੱਚੀ ਆ, ਝੋਲ ਵਾਲੀ ਵੱਛੀ, ਲੇਵਾ ਲਾਊ ਬਹੁਤ ਜਦੋਂ ਤਿਆਰ ਹੋ ਗਈ। ਉੱਨੀ ਕਿਲੋ ਦੁੱਧ ਬਹੁਤ ਹੁੰਦਾ, ਪਹਿਲਾਂ ਨੇ ਦਿੱਤਾ, ਭਾਵੇਂ ਉੱਨੀ ਮੰਨ ਕੇ ਹੀ ਬਾਈ ਕਹਿੰਦਾ ਸੌਦਾ ਕਰ ਲਿਓ। ਚਾਰ ਹੀ ਥਣ ਗੁਲਾਬੀ।
ਬਹੁਤ ਚੰਗੀ ਵਹਿੜ ਆ, ਜੇ ਕਿਸੇ ਨੇ ਘਰੇ ਰੱਖਣੀ ਤਾਂ।
ਹੂੰ
ਗਾਂ ਪੂਰੇ ਐਨ ਵਜਨ ਵਜੂਦ ਵਾਲੀ ਆ, ਗਰਮੀ ਵੀ ਨਹੀਂ ਮੰਨਣ ਵਾਲੀ ਆ, ਬਾਹਰ ਹੀ ਖੜੀਆਂ।
ਧੁੱਪੇ ਹੀ ਬੰਨੀ ਬੈਠੇ ਇਹਨਾਂ ਨੂੰ।
ਹਾਂ,
ਦੋਸਤੋ, ਜਦੋਂ ਮੈਂ ਆਇਆ ਉਦੋਂ ਵੀ ਇੱਥੇ ਹੀ ਖੜੀਆਂ ਸੀਗੀਆਂ ਤੇ ਧੁੱਪੇ ਹੀ ਵੀਰ ਦੀਆਂ ਬੰਨੀਆਂ ਤੇ ਗਰਮੀ ਰਹਿਤ, ਮੱਝਾਂ ਵਰਗਾ ਦੁੱਧ ਉਹ ਲੇਟ ਵਰਗਾ। ਉੱਨੀ ਲੀਟਰ ਦੁੱਧ ਦਿੱਤਾ ਇਹਨੇ। ਜੈ ਜੈ ਭਾ।
ਇਹਦਾ ਕੱਚੀ ਕੱਚੀ ਦਾ ਮੁੱਲ ਆ ਹਿੰਮਤ ਬਾਈ ਸਾਢੇ ਸਤਵੰਜਾ ਹਜ਼ਾਰ ਦੀ ਦੇਣੀ ਆ, ਮੁੱਲ ਸੱਠ ਪੈਂਹਠ ਕਿੰਨਾ ਮਰਜ਼ੀ ਕਰਾ।
ਸਾਢੇ ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ, ਮੁੱਲ ਸੱਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ।
ਵਹਿੜ ਦਾ ਲੇਵਾ ਵਿਖਾ ਮੜਾ ਲੈ।
ਹਾਂ, ਲੇਵਾ ਪੂਰਾ ਸੋਹਣਾ, ਕੱਲੀ ਕੱਚੀ ਕੱਚੀ ਆ ਹਫਤੇ ਦੀ, ਜਦੋਂ ਤਿਆਰ ਹੋ ਗਈ ਲਟ ਕੇ ਸੂਗੀ। ਦੋ ਨੰਬਰ ਤੇ ਆਇਆ ਕਰਦੇ ਤੇ।
ਦੋ ਨੰਬਰ ਤੇ ਬਾਈ ਝੁੰਗੀ ਵਹਿੜ ਆ, ਪਹਿਲਾ ਸੂਆ ਏ, ਦੋ ਦੰਦ ਆ।
ਹੂੰ ਦੋਂਦਾ ਬੱਚਾ, ਕਿੰਨੇ ਕੁ ਦਿਨ ਲੈ ਜੂ?
ਹਾਂ ਹਾਂ, ਪੱਟ ਕੇ ਵੀ ਵਿਖਾ ਦਿੰਦੇ ਆ, ਕਹਿਣ ਵਾਲੀਆਂ ਗੱਲਾਂ ਨਹੀਂ
ਦੰਦ ਵੀ ਬਾਈ ਕਹਿੰਦਾ ਵਿਖਾ ਦਿੰਨੇ ਆ, ਕਹਿਣ ਵਾਲੀ ਕੋਈ ਗੱਲ ਨਹੀਂ।
ਆਪਾਂ ਤਾਂ ਜਿਹੜੀ ਗੱਲ ਹੋਊ ਉਹੀ ਹੋਊ।
ਹਾਂ ਸਹੀ ਹੈ, ਸਾਈਡਾਂ ਵਾਲੇ ਦੁੱਧ ਦੰਦ। ਕਿੰਨਾ ਕੁ ਦੁੱਧ ਦੇ ਦੂ ਗੁਰਦਿੱਤ?
ਦੁੱਧ ਬਈ ਜਿਹੜੇ ਹਿਸਾਬ ਨਾਲ ਲੇਵਾ ਭਾਂਡਾ ਵਹਿੜ ਦਾ ਦੁੱਧ ਸਤਾਰਾਂ ਅਠਾਰਾਂ ਕਿਲੋ, ਕੋਈ ਬਾਹਲਾ ਨਹੀਂ, ਸਮਾਂ ਛੇ ਦਾ।
ਸਮਾਂ ਛੇ ਦਿਨ ਪਏ ਆ, ਪਹਿਲਾ ਸੂਆ, ਬਦਾਮੀ ਰੰਗ ਦੀ ਵਹਿੜ, ਮੂੰਹ ਤੋਂ ਹੈਗੀ ਆ ਦੋ ਦੰਦ। ਸੋਲਾਂ ਸਤਾਰਾਂ ਕਿਲੋ ਬਾਈ ਕਹਿੰਦਾ ਵਹਿੜ ਨੂੰ ਦੁੱਧ, ਬਾਹਲਾ ਨਹੀਂ।
ਖੁੱਲਾ ਪਿਆ ਜੂ, ਥਣ ਪੂਰਾ ਚੰਗਾ, ਹਵਾਨਾ ਵੇਂਜ ਨਾਲ ਭਰਿਆ ਪਿਆ
ਸੀਲਾਂ ਤੋਂ ਪੁੱਜ ਗਏ ਆ, ਲੱਤ ਨਾ ਕੋਈ ਛਾੜ।
ਨਾ। ਠੀਕ ਹੈ ਨਾ। ਗੁਰਦਿੱਤ ਸਾਰੇ ਸੀਲ ਸਾਊ ਲਿਆਉਂਦਾ ਕਿਉਂਕਿ ਇਹਨੇ ਘਰੇ ਵੇਚਣੇ ਹੁੰਦੇ ਆ, ਕਿਹੜਾ ਕੋਈ ਮੰਡੀ ਤੇ ਲਿਜਾ ਕੇ ਪਸ਼ੂ ਵੇਚਦਾ। ਪਹਿਲਾਂ ਪਸ਼ੂ ਲੈਂਦਾ ਹੀ ਸੀਲ ਹੈ, ਜੇ ਗਰਮ ਹੋਵੇ ਤਾਂ ਉਹਦਾ ਸੌਦਾ ਹੀ ਨਹੀਂ ਕਰਦਾ ਇਹ ਮੁੰਡਾ। ਸੀਲ ਜਾਨਵਰ ਲੈਂਦਾ ਕਿਉਂਕਿ ਇਹਨੇ ਘਰੇ ਵੇਚਣੇ ਹੁੰਦੇ ਜਾਨਵਰ, ਮੰਡੀ ਤੇ ਤਾਂ ਗਰਮ ਗਰਮ ਪਸ਼ੂ ਚੱਲ ਜਾਂਦਾ।
ਬਾਕੀ ਵਹਿੜ ਊਂ ਵੀ ਜਰਸੀ ਆ, ਆਪਣੇ ਇੱਧਰਲੀ ਜਰਸੀ ਆਏ ਨਹੀਂ ਕੋਈ ਪਹਾੜੀ ਜਰਸੀ ਆ।
ਹਾਂ ਸਹੀ ਆ।
ਬਾਕੀ ਦੱਸ ਵੇਖਣ ਨੂੰ ਦੱਸੀ ਜਾਂਦੀ ਕੀ ਚੀਜ਼ ਆ ਕੀ ਨਹੀਂ, ਕਹਿਣ ਦੀ ਬਾਹਲੀ ਲੋੜ ਨਹੀਂ।
ਹਾਂ ਜਾਇਜ਼ ਜਿਹਾ ਭਾਅ ਗੁਰਦਿੱਤ।
ਇਹਦਾ ਬਈ ਸਿੰਘਾਂ ਵਾਲੀ ਵਹਿੜ ਦਾ ਹਾਂ ਨਾ ਦੇਣੀ ਤਰਵੰਜਾ ਹਜ਼ਾਰ ਦੀ।
ਹਾਂ ਨਾ, ਤਰਵੰਜਾ ਹਜ਼ਾਰ ਦੀ ਪੰਜਾਹ ਤੇ ਤਿੰਨ, ਤੇ ਜੇ ਘੋਨੀ ਹੁੰਦੀ ਹੈ ਪੈਂਹਠ ਹਜ਼ਾਰ ਦੀ ਵੈੜ ਦੇਣੀ ਸੀ ਇਹਨੇ।
ਫਿਰ ਆਪਾਂ ਨੂੰ ਨਹੀਂ ਬਈ ਤਰਵੰਜਾ ਦੀ ਦੇਣੀ ਕਿਸੇ ਨੇ, ਫਿਰ ਸਾਨੂੰ ਨਹੀਂ ਤਰਵੰਜਾ ਦੀ ਦੇਣੀ।
ਹਾਂ, ਮੁੱਲ ਵੱਧ ਹੋਣਾ ਸੀਗਾ।
ਮੁੱਲ ਤਾਂ ਜਿਹੜਾ ਕਰਨਾ ਕਰਨਾ ਹੀ ਆ, ਤਰਵੰਜਾ ਦੀ ਸਾਨੂੰ ਨਹੀਂ ਦੇਣੀ ਸੀ।
ਹਾਂ ਹਾਂ ਤੇ ਸਿੰਗਾਂ ਵਾਲਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ, ਜਿਹਤੋਂ ਬਾਈ ਨੇ ਲਈ ਆ ਅਗਲੇ ਨੇ ਘਾਲੋਂ 'ਚ ਸਿੰਗ ਹੀ ਨਹੀਂ ਦਿਖਾਏ, ਨਹੀਂ ਤਾਂ ਸਿੰਗ ਸਾਰੀਆਂ ਗਾਵਾਂ ਵਹਿੜਾਂ ਦੇ ਹੁੰਦੇ ਆ, ਸਾਰੀਆਂ ਦਗਾਉਣੇ ਹੀ ਪੈਂਦੇ ਆ, ਇਹ ਕਿਸੇ ਨੇ ਦਗਾਏ ਨਹੀਂ। ਗੱਲ ਬਸ ਇੰਨੀ ਆ। ਤੇ ਦੁੱਧ ਸਿੰਗਾਂ ਨੇ ਨਹੀਂ ਦੁੱਧ ਦੇਣਾ, ਵਹਿੜ ਨੇ।
ਬਣੂ ਬਹੁਤ ਵਹਿੜ।
ਆਏਂ ਨਹੀਂ ਹੁੰਦਾ ਕਿ ਸਿੰਗ ਆਉਣ ਦਾ ਦੁੱਧ ਬਾਹਲਾ ਦੇ ਦਿੰਦੀ ਆ ਜਾਂ ਘੋਨੀ ਹੋਵੇ ਉਹ ਬਾਹਲਾ ਦਿੰਦੀ ਆ। ਇਹ ਤਾਂ ਸਿੰਗ ਦਗਾਉਣ ਵਾਲੇ ਪਾਸੋਂ ਕਿਸੇ ਦੀ ਘਾਲੋਂ ਕੀਤੀ ਵੀ ਆ। ਦੁੱਧ ਬਾਈ ਕਹਿੰਦਾ ਸੋਲਾਂ ਸਤਾਰਾਂ ਦੀ ਗਾਰੰਟੀ ਆ, ਤਰਵੰਜਾ ਹਜ਼ਾਰ ਦੀ ਦੇ ਦੇਣੀ ਆ, ਤਰਵੰਜਾ ਹਜ਼ਾਰ ਦੀ। ਤੇ ਕਿਸੇ ਨੇ ਤਰਵੰਜਾ ਹਜ਼ਾਰ ਦੀ ਨਹੀਂ ਦੇਣੀ ਸੀ ਜੇ ਸਿੰਗ ਹੁੰਦੇ। ਸਿੰਗਾਂ ਵਾਲਾ ਵੱਟਾ ਪੈਂਦਾ, ਪਰ ਦੁੱਧ ਪਸ਼ੂ ਨੇ ਓਨਾ ਹੀ ਦੇ ਦੇਣਾ ਹੁੰਦਾ।
ਹੁਣ ਹੁਣ ਵਹਿੜਾਂ ਨਗੀਨੇ ਦਿਖਾਉਣੀਆਂ ਦੋ।
ਠੀਕ ਆ, ਦੱਸ ਇਹਦੇ ਬਾਰੇ ਫਿਰ।
ਇਹ ਚਾਰ ਦੰਦ ਵੱਛੀ, ਪਹਿਲਾ ਸੂਆ,
ਚੌਗੀ ਵੈੜ ਵੱਡੀ ਬਹੁਤ ਆ,
ਹਾਥੀ ਦਾ ਬੱਚਾ ਵਹਿੜਾ,
ਪਹਿਲਾ ਸੂਆ, ਚਾਰ ਦੰਦ, ਰਾਜੀ ਰੂਜੀ ਦਾ ਕਰਮ ਵਾਲੀ ਬਹੁਤ ਆ।
ਵੱਡੀ ਬਹੁਤ ਆ ਵਹਿੜ ਯਾਰ।
ਹਾਂ, ਚਾਰ ਚੁਫੇਰੋਂ ਇੱਕੋ ਜਿਹੀ ਪਈ ਆ ਜਮਾਂ, ਚੰਗੀ ਰੀਝ ਨਾਲ ਪਾਲੀ ਲੱਗਦੀ ਕਿਸੇ ਜੱਟ ਦੀ।
ਦੋਵੇਂ ਇੱਕੋ ਘਰੋਂ ਲਈਆਂ ਵੱਡੀਆਂ।
ਵੱਡੀਆਂ ਦੋਵੇਂ ਵਹਿੜਾਂ ਬਾਈ ਕਹਿੰਦਾ ਇੱਕੋ ਘਰੋਂ ਲਈਆਂ ਵਾ, ਮੂੰਹ ਤੋਂ ਚਾਰ ਦੰਦ, ਪਹਿਲਾ ਸੂਆ। ਦੁੱਧ ਕਿੰਨਾ ਕੁ ਬਾਈ ਕਰਦਾ? ਤੇ ਤਾਂ ਚਾਹੀਦਾ ਵੀਹ ਕਿੱਲੋ ਇਹਨੂੰ ਤਾਂ।
ਦੁੱਧ ਬਈ ਵੀਹ ਦਾ ਅਠਾਰਾਂ ਦਾ ਪਿਆਊ ਪਿਓ। ਐਡੀ ਵਹਿੜ ਯਾਰ ਕਿਹੜਾ ਹਰੇਕ ਘਰ ਜਾ ਘਰ ਜੰਮਦੀ ਐ। ਆਪਾਂ ਕਹੀਏ ਕਿ
ਹਾਂ, ਐਡੀ ਵਹਿੜ ਜੇ ਅਠਾਰਾਂ ਵੀਹ ਕਿੱਲੋ ਦੁੱਧ ਨਹੀਂ ਦਿੰਦੀ ਫਿਰ ਦੇਣਾ ਕਿਹੜੀ ਨੇ ਆ।
ਚਲ ਆਪਾਂ ਵੀ ਗਾਂਆਂ ਗੂੰਆਂ ਪਹਿਲਾਂ ਰੱਖਦੇ ਰਹੇ ਆ ਬਾਈ, ਪਸ਼ੂ ਪਾਲਣਾ ਬਹੁਤ ਔਖਾ ਯਾਰ।
ਹਾਂ, ਬਹੁਤ ਔਖਾ ਤਿਆਰ ਕਰਨਾ, ਇਹ ਤਾਂ ਗੱਲ ਹੈਗੀ ਆ।
ਲੱਸੀਆਂ ਦਾ ਹਰੇਕ ਦੇ ਹੀ ਹੁੰਦੀਆਂ, ਲੱਸੀਆਂ ਆਪਾਂ ਵੀ ਲੈਂਦੇ ਆ, ਪਰ ਵਹਿੜਾਂ 'ਚ ਵਜਨ ਦੋਵਾਂ 'ਚ, ਜਿਹਨੇ ਪਾਲੀਆਂ ਉਹਨੇ ਵੀ ਰੀਝ ਨਾਲ ਪਾਲੀਆਂ ਹੋਊਆਂ ਵਹਿੜਾਂ।
ਹਾਂ ਹਾਂ ਹਾਂ,
ਐਵੇਂ ਆਪਾਂ ਕਹੀਏ ਕਿ ਵਹਿੜਾਂ ਵਜਨ ਵਾਲੀਆਂ ਪੂਰੀਆਂ।
ਪੂਰੀਆਂ ਭਾਰੀਆਂ ਵੱਡੀਆਂ ਫੁੱਲ ਜਾਨ ਵਾਲੀਆਂ ਆ ਵੀ ਪੂਰੀ ਰਾਜੀ ਆ,
ਇਹ ਵੀ ਇੱਕੋ ਘਰੋਂ ਹੀ ਆਈਆਂ ਦੋਵੇਂ।
ਇੱਕੋ ਘਰੋਂ ਹੀ ਆਈਆਂ। ਇਹ ਸੂਪ ਹੀ ਆ, ਇਹਨੇ ਦਿਨ ਹਜੇ ਲੈ ਜਾਣੇ ਆ। ਕਿੰਨੇ ਕੁ ਦਿਨ ਲੈ ਜੂ?
ਦਿਨ ਬਈ ਦਸ ਦੱਸਿਆ ਭਰਾ।
ਕਿੰਨੇ ਦੀ?
ਇਹ ਵਹਿੜ ਕੱਚੀ ਕੱਚੀ ਸੱਤਰ ਦੀ ਦੇਵਾਂਗੇ।
ਕੱਚੀ ਕੱਚੀ ਸੱਤਰ ਹਜ਼ਾਰ ਦੀ ਬਾਈ ਕਹਿੰਦਾ ਦੇਊਂਗਾ, ਦੁੱਧ ਅਠਾਰਾਂ ਵੀਹ ਕਿਲੋ ਪਿਆ ਜੂ, ਪਰ ਵੈੜ ਰਾਜੀ ਬਹੁਤ ਹੈ, ਘਰੇ ਖੜੀ ਵੀ ਸੋਹਣੀ ਲੱਗੂ, ਕੱਦ 'ਚ ਵੀ ਵੱਡੀ ਹੈ ਤੇ ਵਜਨ ਵੀ ਫੁੱਲ ਹੈ, ਕੋਲ ਵਰਗੀ ਵੈੜ ਆ। ਹੱਥ ਚੁਆਈ ਵਾਲਾ ਥਣ, ਪਹਿਲਾ ਸੂਆ, ਚਾਰ ਦੰਦ, ਚੌਗੀ ਵੈੜ।
ਆਹ ਸੂਈ ਸਵਾਈ ਵੈੜ ਤਾਂ ਤੁਹਾਨੂੰ ਬਾਅਦ ਚ ਵਿਖਾਉਣੇ, ਪਹਿਲਾਂ ਵੱਛੀ ਵੇਖੋ ਇਹਦੀ ਕਿੰਨੀ ਸੋਹਣੀ ਹੈ।
ਐ ਢਿੱਡੀ ਆ।
ਜੇ ਕੋਈ ਵਧੀਆ ਸਾਂਭ ਲੈਂਦਾ ਨਾ, ਸੇਵਾ ਕਰ ਲੈਂਦਾ ਇਹਦੀ, ਟੌਪ ਦੀ ਵੈੜ ਤਿਆਰ ਹੋ ਜੂ ਜੇ ਸੇਵਾ ਕਰ ਲੈਂਦਾ। ਕਈ ਜਾਨਵਰ ਪਾਲਦੇ ਨਹੀਂ, ਜੇ ਕੋਈ ਪਾਲ ਲੂਗਾ ਤਾਂ ਬੱਚਾ ਪੂਰਾ ਚੰਗਾ। ਕਿੰਨਾ?
ਆਪਾਂ ਨਾ ਅੱਜ ਤੱਕ ਬਾਈ ਕਦੇ ਟੀਕੇ ਦਾ ਪੁੱਛਿਆ, ਠੀਕ ਆ, ਤੇ ਨਾ ਕਦੇ ਪੁੱਛਿਆ ਏ, ਪਰ ਇਹਦਾ ਸੌਦਾ ਕਰਨ ਤੋਂ ਪਹਿਲਾਂ ਹੀ ਦੱਸਿਆ ਸੀ ਵੀ ਬਾਈ ਵੱਛੀ ਦਾ ਟੀਕਾ ਲਵਾਇਆ, ਇਹ ਡੈਨਮਾਰਕ ਦਾ ਟੀਕਾ ਭਰਾਇਆ ਵਾ।
ਹਾਂ ਹਾਂ ਠੀਕ ਆ, ਠੀਕ ਆ,
ਪਰ ਆਪਾਂ ਕਦੇ ਯਕੀਨ ਨਹੀਂ ਕੀਤਾ, ਠੀਕ ਆ, ਵੀ ਪਤਾ ਨਹੀਂ ਕਿਹੜਾ ਹੁੰਦਾ ਕਿਹੜਾ ਨਹੀਂ।
ਹੂੰ
ਜਿਹੜਾ ਆਪਾਂ ਨੂੰ ਦੱਸਿਆ ਆਪਾਂ ਉਹ ਹੀ ਦੱਸਿਆ।
ਸਹੀ ਆ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀ ਇਹਦਾ ਵੀਹ ਲੀਟਰ ਪਲੂਣ ਦਾ ਦਿੱਤਾ ਵੇੜ ਦਾ।
ਵੀਹ ਲੀਟਰ ਪਹਿਲਾਂ ਨੇ ਦਿੱਤਾ ਵਾ, ਦੂਜੇ ਸੂਏ ਸੂਈ ਆ।
ਹਾਥੀ ਵਰਗੀ ਵਹਿੜੇ ਆ, ਉਹਨਾਂ ਨੂੰ ਵੀ ਰਾਜੀ ਆ।
ਹਾਂ, ਤਾਜੀ ਸੂਈ ਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ। ਜੇਰ ਹੋਰ ਘੰਟੇ ਖੰਡ ਤੇ ਪੈ ਜੂਗੀ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂ, ਜਿਹਦੇ ਨਾਲ ਸੌਦਾ ਹੋਊ ਅਗਲੇ ਨੂੰ WhatsApp ਤੇ ਸੈਂਡ ਕਰ ਦੂ ਬਾਈ, ਕਿਉਂਕਿ ਅਗਲੇ ਦਾ ਵੀ ਹੱਕ ਬਣਦਾ ਵੇਖਣ ਦਾ, ਕਿਉਂਕਿ ਅਗਲੇ ਨੇ ਪੈਸਾ ਲਾਉਣਾ। ਥਣ ਪੂਰਾ ਨੋਕ ਵਾਲਾ ਥਣ ਹੈ, ਅਵਤਾਰ ਦੇ ਕਹਿਣ ਨੂੰ ਨੋਕ ਵਾਲਾ ਥਣ ਹੈ, ਮੋਰੇ ਕਰੂਗੀ ਜਦੋਂ ਧਾਰਾਂ ਮਾਰੀਆਂ।
ਬੜਾ ਯਾਰ ਵਜਨ ਵਾਲੀਆਂ ਨਿਕਲਦੀਆਂ ਬਹੁਤ ਘੱਟ।
ਹਾਂ, ਆ ਇਹ ਤਾਂ ਗੱਲ ਹੈਗੀ ਆ ਦੋਸਤੋ, ਇਹ ਵੀ ਗੱਲ ਸਹੀ ਹੈ। ਵਹਿੜਾਂ ਰਾਜੀ ਜਾਨ ਵਾਲੀਆਂ ਬਹੁਤ ਘੱਟ ਨਿਕਲਦੀਆਂ, ਲਿੱਸੀਆਂ ਲਾਮੀਆਂ ਤਾਂ ਚਲੋ ਮਿਲ ਜਾਂਦੀਆਂ, ਚੰਗਾ ਰਾਜੀ ਪਸ਼ੂ ਚੰਗੇ ਦੁੱਧ ਵਾਲਾ ਘੱਟ ਮਿਲਦਾ।
ਜੀਰ ਨੂੰ ਜ਼ੋਰ ਮਾਰੀ ਜਾਂਦੀ ਆ, ਬਾ ਬਹਿਣ ਬੂਣ ਦੀ ਡੇਰਾ ਨਾਲ ਹੀ ਡਿੱਗ ਪੈਣੀ ਹੈ।
ਹਾਂ, ਬਸ ਜੇਰ ਦੀ ਬਾਈ ਵੀਡੀਓ ਬਣਾ ਲੂ, ਫੋਟੋਆਂ ਖਿੱਚ ਲੂ, ਉੱਪਰੋਂ ਚੌੜਾ ਹਵਾਨਾ ਸਟਾਰਟ ਹੁੰਦਾ, ਫੁੱਟਾਂ ਵਾਂਗੂ ਪੱਟਾਂ 'ਚ ਫਸਿਆ ਪਿਆ।
ਕੋਈ ਢੂਈ ਨਹੀਂ ਚੱਕਦੀ, ਕੋਹ ਨਹੀਂ ਡੱਕਾ ਵੀ, ਜਮਾਂ ਐਨ ਸਫੇਦ ਗਾਂ ਹੈ ਜਮਾਂ।
ਸਹੀ ਆ। ਕਿੰਨੇ ਦੀ ਗੁਰਦਿੱਤ
ਇਹ ਵੈੜ ਵੀ ਬਈ ਸੱਤਰ ਦੀ ਦੇਵਾਂਗੇ, ਕੋ ਭਾਈ ਆ ਦੂਰ ਦੀ ਬਾ ਮਾਨ ਤਾਂ ਮਾੜਾ ਮੋਟਾ ਵੱਧ ਹੋ ਜਾਊਗਾ।
ਜੇ ਕੋਈ ਜੋੜਾ ਲੈ ਲੈਂਦਾ? ਸੱਤਰ ਦੀ ਇਹ, ਸੱਤਰ ਦੀ ਇਦੂ ਪਹਿਲੀ। ਜੇ ਕੋਈ ਜੋੜਾ ਲੈ ਲੈਂਦਾ ਮਾਨ ਤਾਨ ਭੋਰਾ ਵੱਧ ਹੋ ਜਾਊਗਾ। ਇੱਕੋ ਘਰੋਂ ਵਹਿੜਾਂ ਲਈਆਂ, ਇੱਕੋ ਜਿਹਾ ਦੁੱਧ ਪਿਆ ਦੇਣਾ, ਫੁੱਲ ਹੀ ਵੱਡੇ ਕੱਦ ਦਾ ਤੇ ਫੁੱਲ ਹੀ ਵਜਣ।
ਉਹ ਇਧਰੋਂ ਵਿਖਾ ਦੇ ਥਣ ਬਈ।
ਆਹ ਲੈ ਥਣ ਵੇਖ ਲਓ। ਬਾਕੀ ਸੂਇਆ ਸੋਇਆ ਜਾਨਵਰ, ਇਹ ਕਿਹੜਾ ਕੋਈ ਗੱਭਣ।
ਮੈਂ ਕਹਿੰਦਾ ਯਾਰ ਅਗਲਾ ਤਸੱਲੀ ਕਰੇ ਰੀਝ ਨਾਲ ਟਕਾ ਕੇ।
ਹਾਂ, ਟਣਕਾ ਕੇ ਲੈ ਜਾਵੇ।
ਬਾਈ ਪੈਸੇ ਬਹੁਤ ਹੁੰਦੇ ਆ, ਸੱਤਰ ਹਜ਼ਾਰ ਰੁਪਈਆ ਥੋੜਾ ਨਹੀਂ ਹੈ, ਕੋਈ ਤੀਹ ਚਾਲੀ ਵਾਲਾ ਸੌਦਾ ਨਹੀਂ।
ਹਾਂ ਜਿਵੇਂ
ਜਿਹਨੇ ਲੈਣੀ ਆ ਮੇਰਾ ਵੀਰ ਐਨ ਤਸੱਲੀ ਕਰਕੇ ਲਵੇ, ਤਸੱਲੀ ਕਰਕੇ ਹੀ ਲੰਗਾ ਆਉਂਗਾ, ਠੀਕ ਹੈ ਨਾ?
ਹਾਂ ਸਹੀ ਆ, ਜਿਵੇਂ ਘੁਮਿਆਰ ਆ ਭਾਂਡਾ ਬਣਾਉਣ ਲੱਗਾ ਟਣਕਾ ਕੇ ਵੇਂਦਾ ਨਾ ਪਹਿਲਾਂ, ਤੇ ਉਵੇਂ ਟਣਕਾ ਕੇ ਲੈ ਜਾਵੇ।
ਹਾਂ,
ਇੱਕ ਉਧਰ
ਜਿਹੜੀ
ਸੂਈ ਸਵਾਈ ਵੈੜ ਹੋਰ। ਗੁਰਦਿੱਤ ਕਹਿੰਦਾ ਆਪਾਂ ਟਣਕਾ ਕੇ ਲਈਆਂ ਤੇ ਜਿਹਨੇ ਲੈਣੀਆਂ ਅਗਲਾ ਟਣਕਾ ਕੇ ਲਿਜਾਵੇ।
ਉਹਨੇ ਬਾਈ ਛੋਟੇ ਮੁੱਲ ਦੀ ਗੱਲ ਹੋਰ ਹੁੰਦੀ ਆ ਹਨਾ।
ਹਾਂ, ਇਹ ਤਾਂ ਗੱਲ ਹੈਗੀ।
ਹਾਂ, ਇਹ ਵੈੜ ਖੀਰੀ ਵੱਛੀ ਆ ਜੀ।
ਇਹ ਤੇ ਆ ਜਾ ਪਹਿਲਾਂ ਤੇ ਖੀਰਾ ਬੱਚਾ
ਹਾਂ, ਖੀਰਾ ਬੱਚਾ, ਮਗਰ ਵੀ ਵੱਛੀ ਆ, ਰਾਤ ਦੀ ਸੂਈ ਆ, ਜੇਰ ਦੀ ਗਾਰੰਟੀ ਆ, ਭੋਰਾ ਭੋਰਾ ਦੁੱਧ ਦੇ ਦੂਗੀ ਸੋਲਾਂ ਤੋਂ ਪੰਦਰਾਂ ਸੋਲਾਂ।
ਜੇਰ ਕਿੰਨਾ ਕੁ ਦੁੱਧ ਦੇ ਦੂ? ਜੈ ਜਪਾ।
ਇਹ ਦੇਵਾਂਗੇ ਪੰਜਾਹ ਤੇ ਇੱਕ ਇਕਵੰਜਾ ਹਜ਼ਾਰ ਦੀ। ਠੰਡੀ ਸੀਲ, ਠੰਡੀ ਸੀਲ ਵੱਛੀ ਫੁੱਲ ਆ।
ਇਹ ਬਾਈ ਕਹਿੰਦਾ ਪੰਜਾਹ ਦੇ ਇੱਕ ਇਕਵੰਜਾ ਦੀ ਦੇ ਦੇਣੀ ਆ।
ਰਾਤ ਦੀ ਸੂਈ ਆ, ਜੇਰ ਇੱਕ ਸੌ ਇੱਕ ਪਰਸੈਂਟ ਓਕੇ ਕੰਪਲੀਟ ਆ। ਬਾਈ ਕਹਿੰਦਾ ਆਪਣੇ ਘਰੇ ਸੂਈ ਆ, ਘਰੇ ਜੇਰ ਪਈ ਆ, ਮਗਰ ਵੀ ਵੱਛੀ ਆ। ਦੁੱਧ ਵਾਲੇ ਦੰਦਾਂ 'ਚ ਖੀਰੀ ਵੈੜ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ। ਇਕਵੰਜਾ ਹਜ਼ਾਰ ਦੀ ਦੇ ਦੇਣੀ ਆ, ਪੰਜਾਹ ਤੇ ਇੱਕ ਇਕਵੰਜਾ ਹਜ਼ਾਰ ਦੀ। ਰਾਜੀ ਰੂਜੀ ਦਾ ਇਹ ਵੀ ਬਹੁਤ ਹੈ।
ਨੇ ਬੱਚੀਆਂ ਸਾਰੀਆਂ ਸਾਫ਼ ਆ ਬਾਈ ਯਾਰ, ਐ ਆਪਾਂ ਕਹੀ ਜਾਈਏ।
ਹਾਂ, ਇਹ ਤਾਂ ਗੱਲ ਤੇਰੀ ਪੱਕੀ ਆ। ਥਣ ਪੂਰਾ ਚੰਗਾ, ਹੱਥ ਦੀ ਚੁਆਈ ਵਾਲਾ। ਪਹਿਲਾ ਸੂਆ, ਖੀਰੀ ਵੈੜ, ਰਾਤ ਦੀ ਸੂਈ ਆ, ਜੇਰ ਵਾਲੇ ਪਾਸੋਂ ਓਕੇ ਆ ਤੇ ਮਗਰ ਵੀ ਇਹਦੇ ਵੱਛੀ ਆ। ਇਹ ਗੁਰਦਿੱਤ ਦੀਆਂ ਪੰਜ ਵੈੜਾਂ ਜਾਇਜ਼ ਜੀ ਕੀਮਤ ਦੀਆਂ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਹੈ, ਜਿਹੜੀ ਵੀ ਅਗਲੇ ਨੂੰ ਚੰਗੀ ਲੱਗਦੀ ਆ। ਦੋ ਸੂਈਆਂ ਸਵਾਈਆਂ, ਦੋਵਾਂ ਦੇ ਮਗਰ ਵੱਛੀਆਂ, ਦੋ ਗੱਭਣਾਂ ਵੈੜਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।